ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ ਤੇ ਇਸ ਵੀਡੀਓ 'ਚ ਤੁਹਾਡੇ ਨਾਲ ਜ਼ਰੂਰੀ ਜਾਣਕਾਰੀ ਇੱਕ ਸਾਂਝੀ ਕਰਨੀ ਹੈ, ਕਿਉਂਕਿ ਕੁਝ ਕੁ ਕਿਸਾਨ ਵੀਰ ਜਿਹੜੇ ਹੈਗੇ ਜਿਨ੍ਹਾਂ ਨੂੰ ਨਹੀਂ ਕਈ ਵਾਰ ਪਤਾ ਲੱਗਦਾ, ਤਾਂ ਮੈਂ ਸੋਚਿਆ ਕਿ ਤੁਹਾਡੇ ਨਾਲ ਜਿਹੜਾ ਹੈਗਾ ਇੱਕ ਦਿਨ ਜੇ ਹੈਗਾ ਤੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦਾ। ਬੇਨਤੀ ਹੈ ਕਿ ਇਹ ਵੱਧ ਤੋਂ ਵੱਧ ਕਿਸਾਨ ਵੀਰਾਂ ਤੱਕ ਜਾਣਕਾਰੀ ਪਹੁੰਚ ਪਹੁੰਚਾਉਣ ਦੀ ਕੋਸ਼ਿਸ਼ ਕਰਿਓ ਕਿ ਜਿਹੜਾ ਡੀ ਐਸ ਆਰ ਜਿਹੜੇ ਕਿਸਾਨ ਵੀਰਾਂ ਨੇ ਕੀਤਾ, ਡਾਇਰੈਕਟ ਸੀਡਿੰਗ ਕੀਤੀ ਆ, ਝੋਨੇ ਦੀ ਸਿੱਧੀ ਬਿਜਾਈ ਕੀਤੀ ਆ, ਤਾਂ ਉਹ ਜਿਹੜਾ ਹੈਗਾ ਫਿਲਹਾਲ ਜਿਹੜੀ ਤੀਹ ਜੂਨ ਤੱਕ ਤਰੀਕ ਰੱਖੀ ਗਈ ਆ ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਵੱਲੋਂ ਔਨਲਾਈਨ ਪੋਰਟਲ 'ਤੇ ਅਪਲਾਈ ਕਰਨ ਦੀ। ਜਿਹੜੀ ਕਿਸਾਨ ਨੇ ਅਪਲਾਈ ਕਰਨਾ ਕਿ ਮੈਂ ਇੰਨਾ ਰਕਬਾ ਬੀਜਿਆ, ਤਾਂ ਉਹ ਤਰੀਕ ਜਿਹੜੀ ਕੱਲ੍ਹ ਤੱਕ ਹੈ, ਤੀਹ ਜੂਨ ਤੱਕ, ਅਤੇ ਜਿਹੜੇ ਕਿਸਾਨ ਵੀਰ ਰਹਿੰਦੇ ਆ ਤਾਂ ਉਹ ਅਪਲਾਈ ਕਰ ਦੇਣ। ਉਹਦੇ ਵਿੱਚ ਕੀ ਹੈ ਕਿ ਪੰਦਰਾਂ ਸੌ ਰੁਪਏ ਤੁਹਾਨੂੰ ਜਿਹੜੀ ਹੈਗੀ ਪ੍ਰੋਤਸਾਹਨ ਰਾਸ਼ੀ ਜਿਹੜੇ ਸਿੱਧੀ ਬਿਜਾਈ ਜਿਹੜੇ ਕਿਸਾਨ ਵੀਰਾਂ ਨੇ ਕੀਤੀ ਆ ਉਹਨਾਂ ਨੂੰ ਜਿਹੜੀ ਦਿੱਤੀ ਜਾਣੀ ਆ। ਤਾਂ ਉਹਦੇ ਵਿੱਚ ਤੁਸੀਂ W W W dot agri machinery P B dot com ਜਿਹੜਾ ਹੈਗਾ ਸਾਈਟ 'ਤੇ ਜਾ ਕੇ ਅਤੇ ਉਹ ਲਿੰਕ ਖੋਲ੍ਹ ਲੈਣਾ। ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇ ਦਿੰਦਾ, ਇੱਥੋਂ ਤੁਹਾਨੂੰ ਸੌਖਾ ਹੋ ਜਾਊਗਾ। ਉੱਥੇ ਡਿਸਕ੍ਰਿਪਸ਼ਨ ਖੋਲ੍ਹ ਕੇ ਉਹਦੇ ਵਿੱਚ ਲਿੰਕ 'ਤੇ ਕਲਿੱਕ ਕਰ ਲਓ, ਸਿੱਧੀ ਸਾਈਟ ਖੁੱਲ੍ਹ ਜੂਗੀ। ਉਹਦੇ ਵਿੱਚ ਤੁਸੀਂ ਜਾ ਕੇ ਜਿਹੜਾ ਹੈਗਾ ਡੀ ਐਸ ਆਰ ਸਬਸਿਡੀ ਵਾਸਤੇ ਜਿਹੜਾ ਉੱਪਰ ਲਿਖਿਆ ਸੀ ਆਰ ਐਮ, ਮਤਲਬ ਜਿਹੜੀ ਮਸ਼ੀਨਰੀ ਦੀ ਸਬਸਿਡੀ ਵਾਸਤੇ, ਥੱਲੇ ਲਿਖਿਆ ਹੋਇਆ ਬੀਜ ਦੀ ਸਬਸਿਡੀ, ਜਿਹਦੇ ਵਿੱਚ ਡੀ ਐਸ ਆਰ ਜਾਂ ਕੋਈ ਨਰਮਾ, ਮੱਕੀ, ਕਪਾਹ ਜੋ ਵੀ ਹੈਗਾ ਉਹ ਡਿਟੇਲ ਸਾਰੀ ਹੁੰਦੀ ਆ। ਤਾਂ ਤੁਸੀਂ ਡੀ ਐਸ ਆਰ 'ਤੇ ਕਲਿੱਕ ਕਰਕੇ ਆਪਦਾ ਆਧਾਰ ਨੰਬਰ ਭਰਨਾ, ਉਹ 'ਤੇ ਜਿਹੜੀ ਡਿਟੇਲ ਤੁਹਾਡੀ ਖੁੱਲ੍ਹਣੀ ਹੈ ਜਾਂ ਖਾਤਾ ਨੰਬਰ ਜਿਹੜਾ ਐਡ ਹੋਊਗਾ ਉਹ ਹੋਊਗਾ ਜਿਹੜਾ ਤੁਹਾਡਾ ਅਨਾਜ ਖਰੀਦ ਪੋਰਟਲ ਜਿਹੜਾ ਈ ਮੰਡੀਕਰਨ ਬੋਰਡ ਦੀ ਜਿਹੜੀ ਸਾਈਟ ਆ, ਉਹ 'ਤੇ ਜਿਹੜੀ ਡਿਟੇਲ ਤੁਸੀਂ ਦਿੱਤੀ ਆ, ਜਿਹਦੇ 'ਤੇ ਤੁਸੀਂ ਜਿੰਸ ਵੇਚਦੇ ਆ, ਤਾਂ ਉਹ ਖਾਤਾ ਆਪਦੇ ਨਾਲ ਆਪ ਜਿਹੜਾ ਨਾਲ ਉਹ ਲਿੰਕ ਹੋ ਜਾਣਾ। ਉਹ ਖਾਤਿਆਂ ਦੇ ਵਿੱਚ ਤੁਹਾਡੇ ਪੈਸੇ ਜਦੋਂ ਵੈਰੀਫਿਕੇਸ਼ਨ ਹੋਊਗੀ ਉਹ ਆਉਣਗੇ। ਫਿਲਹਾਲ ਤੁਸੀਂ ਅਪਲਾਈ ਕਰਨਾ, ਉਹ ਲਿੰਕ ਖੋਲ੍ਹ ਕੇ ਆਪਦਾ ਆਧਾਰ ਨੰਬਰ, ਡਿਟੇਲ ਵਗੈਰਾ ਦੇ ਕੇ ਤੁਸੀਂ ਆਪਦਾ ਜ਼ਿਲ੍ਹਾ, ਤਹਿਸੀਲ, ਸਬ ਤਹਿਸੀਲ, ਪਿੰਡ, ਉਹ ਤੋਂ ਬਾਅਦ ਰਕਬੇ ਦੀ ਡਿਟੇਲ ਤੁਸੀਂ ਜਿਹਦੇ ਵਿੱਚ ਖਸਰਾ ਨੰਬਰ, ਖੇਵਟ ਨੰਬਰ, ਜੋ ਵੀ ਡਿਟੇਲ ਮੰਗੀ ਜਾਂਦੀ ਹੈ, ਅਤੇ ਰਕਬਾ ਤੁਸੀਂ ਆਪਦਾ ਏਕੜ, ਕਨਾਲ, ਮਰਲਿਆਂ ਦੇ ਵਿੱਚ ਜਿਹੜਾ ਹੈਗਾ ਉਹਦੇ ਉੱਤੇ ਭਰ ਦੇਣਾ। ਅਤੇ ਉਦੋਂ ਬਾਅਦ ਜਿਹੜਾ ਹੈਗਾ ਉਹਦੀ ਵੈਰੀਫਿਕੇਸ਼ਨ ਫਿਰ ਤੁਹਾਡੀ ਹੋਊਗੀ, ਆ ਕੇ ਮਹਿਕਮੇ ਵੱਲੋਂ ਕੀਤੀ ਜਾਊਗੀ ਅਤੇ ਫਿਰ ਤੁਹਾਡੇ ਖਾਤਿਆਂ 'ਚ ਪੈਸੇ ਆਉਣਗੇ। ਪਰ ਜੇ ਤੁਸੀਂ ਅਪਲਾਈ ਨਾ ਕੀਤਾ ਤਾਂ ਫਿਰ ਜਿਹੜਾ ਜਿਹੜਾ ਤੁਹਾਨੂੰ ਉਹ ਰਾਸ਼ੀ ਹੈ, ਸਹਾਇਤਾ ਰਾਸ਼ੀ, ਉਹ ਮਿਲਣ ਨਾਲੋਂ ਰਹਿ ਜਾਣੀ ਆ। ਸੋ ਬੇਨਤੀ ਆ ਕਿ ਜਿਹੜੇ ਕਿਸਾਨ ਵੀਰ ਰਹਿੰਦੇ ਆ ਉਹ ਜਿਹੜਾ ਹੈਗਾ ਔਨਲਾਈਨ ਅਪਲਾਈ ਜ਼ਰੂਰ ਕਰ ਦੇਣ। ਤਾਂ ਡਿਸਕ੍ਰਿਪਸ਼ਨ 'ਚ ਮੈਂ ਲਿੰਕ ਦੇ ਤਾ। ਸਿੱਧੀ ਬਿਜਾਈ ਜਿਹੜੇ ਹੈਗੇ ਆ, ਕੁਝ ਕਿਸਾਨ ਵੀਰ ਹੋ ਸਕਦਾ ਜਿਨ੍ਹਾਂ ਨੇ ਜਿਹੜਾ ਹੈਗਾ ਕੱਲ੍ਹ ਪਰਸੋਂ ਕੀਤੀ ਹੈ, ਕਈ ਕਿਸਾਨ ਵੀਰਾਂ ਨੂੰ ਨਹੀਂ ਪਤਾ ਹੁੰਦਾ। ਤੁਸੀਂ ਆਪਦੇ ਦੋਸਤਾਂ ਮਿੱਤਰਾਂ ਨੂੰ ਵੱਧ ਤੋਂ ਵੱਧ ਇਹ ਜਾਣਕਾਰੀ ਸਾਂਝੀ ਕਰ ਦਿਆ ਜੇ, ਕਿਉਂਕਿ ਜੇ ਆਪਾਂ ਨੂੰ ਸਹਾਇਤਾ ਰਾਸ਼ੀ ਸਰਕਾਰ ਵੱਲੋਂ ਦਿੱਤੀ ਜਾਂਦੀ ਹੈ ਤਾਂ ਆਪਾਂ ਨੂੰ ਵੱਧ ਤੋਂ ਵੱਧ ਉਸ ਚੀਜ਼ ਦਾ ਫਾਇਦਾ ਉਠਾਉਣਾ ਚਾਹੀਦਾ। ਅਤੇ ਸਿੱਧੀ ਬਿਜਾਈ ਦੇ ਵਿੱਚ ਤੁਹਾਨੂੰ ਪਤਾ ਕਿ ਸਿੱਧਾ ਸਿੱਧਾ ਪਾਣੀ ਦੀ ਬਚਤ ਹੁੰਦੀ। ਮੇਨ ਹੁੰਦਾ ਕਿ ਇਹਦੇ ਵਿੱਚ ਜੇ ਆਪਾਂ ਨਦੀਨ ਕੰਟਰੋਲ ਕਰ ਲੈਂਦੇ ਹਾਂ ਤਾਂ ਜੰਮ ਪੂਰਾ ਹੋ ਜਾਂਦਾ, ਕਿਉਂਕਿ ਕਈ ਵਾਰ ਕਿਸਾਨ ਵੀਰ ਕੀ ਹੁੰਦਾ ਕਿ ਇਹਦੇ ਵਿੱਚ ਜੇ ਬਿਜਾਈ ਡੂੰਘੀ ਹੋ ਜੇ ਜਾਂ ਆਪਾਂ ਟਾਈਮ ਸਿਰ ਨਦੀਨ ਨਾਸ਼ਕ ਦੀ ਬਿਜਾਈ ਕਰਨ ਸਾਰ ਸਪਰੇਅ ਨਾ ਕਰੀਏ ਤਾਂ ਨਦੀਨ ਹੋ ਜਾਂਦੀ ਹੈ, ਜਾਂ ਉਗਦਾ ਘੱਟ ਹੈ, ਤਾਂ ਉਹ ਸਮੱਸਿਆ ਆਉਂਦੀ ਹੈ। ਵੈਸੇ ਜਿਹੜਾ ਹੈਗਾ ਕਈ ਵਾਰ ਕੀ ਹੁੰਦਾ, ਕਿਸਾਨ ਵੀਰਾਂ ਨੂੰ ਐਂ ਹੁੰਦਾ ਕਿ ਕਰੰਟ ਨਾ ਹੋ ਜਾਏ, ਮੀਂਹ ਨਾ ਪੈ ਜੇ। ਜਦੋਂ ਤੁਸੀਂ ਬਿਜਾਈ ਕੀਤੀ ਆ, ਸੁੱਕੀ ਬਿਜਾਈ ਕੀਤੀ ਤਾਂ ਨਾਲ ਦੀ ਨਾਲ ਪਾਣੀ ਲਾਉਣਾ। ਤਰ ਬੱਤਰ ਦੇ ਵਿੱਚ ਆਪਾਂ ਜਿਹੜਾ ਹੈਗਾ ਭਾਰੀ ਰੌਣੀ ਕਰਕੇ ਉਹ ਤੋਂ ਬਾਅਦ ਬਿਜਾਈ ਕਰਦੇ ਹਾਂ ਅਤੇ ਵੀਹਵੇਂ ਇੱਕੀਵੇਂ ਦਿਨ ਜਿਹੜਾ ਬਾਅਦ 'ਚੋਂ ਪਾਣੀ ਲੱਗਦਾ। ਜੇ ਮੀਂਹ ਉੱਤੋਂ ਪੈਂਦਾ ਤਾਂ ਤੁਸੀਂ ਹਲਕਾ ਪਾਣੀ ਦੇ ਦਿਓ, ਉਹਦੇ ਨਾਲ ਜਿਹੜਾ ਕਰੰਟ ਨਹੀਂ ਜਿਹੜੀ ਤੁਹਾਡੀ ਬੀਜ ਹੁੰਦਾ। ਚਾਹੇ ਬਿਜਾਈ ਨੂੰ ਦੋ ਚਾਰ ਦਿਨ ਹੋਏ, ਪੰਜ ਦਿਨ ਹੋਏ, ਸੱਤ ਦਿਨ, ਮਤਲਬ ਬਾਹਰ ਆਉਣ ਤੋਂ ਪਹਿਲਾਂ ਪਹਿਲਾਂ ਜੇ ਮੀਂਹ ਪੈਂਦਾ, ਤੁਹਾਨੂੰ ਲੱਗਦਾ ਕਿ ਵਾਹਣ ਉੱਪਰੋਂ ਠੁੱਕ ਗਿਆ, ਤਾਂ ਤੁਸੀਂ ਪਤਲਾ ਜਿਹੜਾ ਪਾਣੀ ਲਾ ਦਿਓ ਨਾਲ ਦੀ ਨਾਲ, ਜੇ ਜੰਮ ਪੈਂਦਾ। ਮੇਨ ਸੀਗਾ ਬੇਨਤੀ ਕਿ ਤੁਸੀਂ ਅਪਲਾਈ ਜੇ ਨਹੀਂ ਕੀਤਾ, ਅਪਲਾਈ ਜ਼ਰੂਰ ਕਰ ਦਿਓ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ। ਮੇ।